ਗਾਇਕ ਸਿੱਪੀ ਗਿੱਲ ਦੇ ਪਿਤਾ ਦੇ ਨਾਲ ਇੱਕ ਕਰੋੜ ਤਿੰਨ ਲੱਖ ਤਿਹੱਤਰ ਹਜ਼ਾਰ ਦੀ ਠੱਗੀ ਮਾਰਨ ਵਾਲੇ ਮਾਂ ਪੁੱਤ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਫੜੀ ਗਈ ਆਰੋਪਣ ਜਸਵੀਰ ਕੌਰ ਦਾ ਪਤੀ ਤੇ ਨੂੰਹ ਦੀ ਗ੍ਰਿਫਤਾਰੀ ਲਈ ਪੁਲਿਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਥਾਣਾ ਮਹਿਣਾ ਦੀ ਪੁਲਿਸ ਵੱਲੋਂ ਪਿੰਡ ਚੱਬੇਵਾਲ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ ਪਤੀ ਪਤਨੀ ਤੇ ਉਸਦੇ ਬੇਟੇ ਤੇ ਉਸਦੀ ਨੂੰਹ ਖਿਲਾਫ ਮਾਮਲਾ ਦਰਜ ਕੀਤਾ ਗਿਆ ਹੈ। ਆਰੋਪੀਆਂ ਨੇ ਪੁਰਾਣੇ ਵਹੀਕਲ ਜਿਵੇਂ ਕਿ ਬੇਲਰ, ਟਰੈਕਟਰ, ਟਰਾਲੇ ਆਦਿ ਦੀ ਖਰੀਦ ਦੇ ਜਾਅਲੀ ਦਸਤਾਵੇਜ਼ ਰਾਹੀਂ ਸਿੱਪੀ ਗਿੱਲ ਦੇ ਪਿਤਾ ਜੋਗਿੰਦਰ ਸਿੰਘ ਨੂੰ ਝਾਂਸੇ ਵਿੱਚ ਲੈ ਕੇ ਠੱਗੀ ਮਾਰੀ ਹੈ।
ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਇੱਕ ਐਫ I R ਦਰਜ ਹੋਈ ਸੀ, ਜਿਸ ਵਿੱਚ ਸੀਆਈਏ ਇੰਚਾਰਜ ਵੱਲੋਂ ਇਨਕੁਆਇਰੀ ਕੀਤੀ ਗਈ। ਇਹ ਮਾਮਲਾ ਇੱਕ ਕਰੋੜ ਤਿੰਨ ਲੱਖ ਤਿਹੱਤਰ ਹਜ਼ਾਰ ਦੀ ਠੱਗੀ ਦਾ ਮਾਮਲਾ ਸੀ। ਉਸ ਵਿੱਚ ਸੀਆਈਏ ਇੰਚਾਰਜ ਵੱਲੋਂ ਇਸ ਦੀ ਇਨਕੁਆਇਰੀ ਕਰਕੇ ਐਫ I R number ਸੋਲਾਂ ਬਟਾ ਪੱਚੀ ਅੰਡਰ ਸੈਕਸ਼ਨ ਚਾਰ ਸੌ ਵੀਹ, ਚਾਰ ਸੌ ਪੈਂਹਠ, ਚਾਰ ਸੌ ਸਤਾਹਠ, ਚਾਰ ਸੌ ਅਠਾਹਠ, ਚਾਰ ਸੌ ਇਕਹੱਤਰ, ਇੱਕ ਸੌ ਵੀਹ ਥਾਣਾ ਮਹਿਣੇ ਦੇ ਵਿੱਚ ਦਰਜ ਰਜਿਸਟਰ ਹੋਈ। ਇਹ ਜੋ ਠੱਗੀ ਸੀ, ਇਸ ਦੇ ਵਿੱਚ ਮਦਈ ਜੋਗਿੰਦਰ ਸਿੰਘ ਨਾਲ ਹੋਈ ਸੀ। ਜਿਹੜਾ ਜੋਗਿੰਦਰ ਸਿੰਘ ਸੀ, ਉਸ ਨੂੰ ਝਾਂਸਾ ਦੇ ਕੇ ਕਿ ਅਸੀਂ ਬੇਲਰ, ਟਰੱਕ ਤੇ ਟਰੈਕਟਰ ਤੇ ਕਾਰਾਂ ਜਿਹੜੀਆਂ ਸਸਤੇ ਰੇਟਾਂ ਤੇ ਲੈ ਕੇ ਅੱਗੇ ਅਸੀਂ ਮਹਿੰਗੀਆਂ ਵੇਚਦੇ ਹਾਂ, ਤੇ ਜੋਗਿੰਦਰ ਸਿੰਘ ਇਹਨਾਂ ਦੇ ਝਾਂਸੇ ਵਿੱਚ ਆ ਗਿਆ ਸੀ। ਇਸ ਦੇ ਵਿੱਚ ਚਾਰ ਦੋਸ਼ੀਆਂ ਤੇ ਬਾਈ ਨੇਮ ਐਫ I R ਦਰਜ ਰਜਿਸਟਰ ਹੋਈ ਸੀ, ਜਸਪ੍ਰੀਤ ਪ੍ਰੈਟੀ, ਸਰਬਜੀਤ ਸਿੰਘ, ਜਸਬੀਰ ਕੌਰ ਤੇ ਸੰਦੀਪ ਕੌਰ। ਉਸ ਤੋਂ ਬਾਅਦ ਤੁਰੰਤ ਐਫ I R ਦਰਜ ਕਰਨ ਤੋਂ ਬਾਅਦ ਟੈਕਨੀਕਲੀ ਹਿਊਮਨ ਇੰਟੈਲੀਜੈਂਸ ਸਾਡੀਆਂ ਟੀਮਾਂ ਨੇ ਵਰਕ ਕਰਦੇ ਹੋਏ ਅੱਜ ਅਸੀਂ ਇਸ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਹਨ, ਜਸਜੀਤ ਸਿੰਘ ਪ੍ਰੈਟੀ ਅਤੇ ਜਸਬੀਰ ਕੌਰ ਨੂੰ ਗ੍ਰਿਫਤਾਰ ਕੀਤਾ ਹੈ। ਫਰਦਰ ਇਨਵੈਸਟੀਗੇਸ਼ਨ ਅੱਗੇ ਜਾਰੀ ਹੈ।